ਆ ਵੇਖੋ, ਬਿਲਕੁਲ ਸਾਫ਼ ਸੁਥਰੀਆਂ ਜੜ੍ਹਾਂ ਨੇ, ਸਾਫ਼ ਸੁਥਰੀਆਂ।
ਚਾਲੀ ਚਾਲੀ ਪੰਜਾਹ ਪੰਜਾਹ ਭੁੰਡੀਆਂ ਕਰ ਦਿੰਨੇ ਇੱਕ ਜਣਾ।
ਚਾਲੀ ਚਾਲੀ ਪੰਜਾਹ ਪੰਜਾਹ, ਯਾਨੀ ਕਿ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦਿਹਾੜੀ ਬਣਦੀ ਆ। ਚਲੋ ਹਨਾ। ਲਓ ਵੀ ਮਿੱਤਰੋ, ਅੱਜ ਆਪਣੀ ਬਾਸਮਤੀ ਹੋ ਚੁੱਕੀ ਆ ਪੂਰੇ ਪੈਂਹਠ ਦਿਨਾਂ ਦੀ। ਪਹਿਲੀ spray ਕਰਨ ਲੱਗੇ ਆ। ਕਿਹੜੀ spray ਕਰਨ ਲੱਗੇ ਆ, ਉਸ ਤੋਂ ਪਹਿਲਾਂ ਮੈਂ ਦੱਸ ਦਿੰਨਾ ਵੀ ਜਿੰਨਾ ਵੀਰਾਂ ਦੇ ਸਵਾਲ ਸੀ ਵੀ MALHI ਤੇਰੀ ਬਾਸਮਤੀ ਦਾ ਕੱਦ ਤਾਂ ਹੈ ਨਹੀਂ, ਝਾੜ ਕੀ ਲਏਗਾ, ਉਹਨਾਂ ਨੂੰ ਜਵਾਬ ਆ ਵੀ ਮੈਨੂੰ ਇਹ ਦੱਸੋ ਵੀ ਕੱਦ ਕਰਾ ਕੇ ਤੁਸੀਂ ਜੰਗ ਲੜਾਉਣੀ ਆ ਦਸ ਬਾਸਮਤੀ ਤੋਂ? ਲੈਣਾ ਤਾਂ ਆਪਾਂ ਝਾੜ ਆ। ਤੇ ਇਹਦੇ ਚ ਲਾ ਲਓ ਵੀ ਜਿੱਡੀ ਮਰਜ਼ੀ ਫੋੜ ਕਰਾ ਲਓ, ਪੱਚੀ ਪਰਸੈਂਟ ਸਾਖਾਂ ਨੇ ਨਿਸਰਨਾ ਹੁੰਦਾ। ਤੇ ਮੇਰੇ ਹਿਸਾਬ ਨਾਲ ਆ ਵੇਖ ਲਓ, ਪੱਚੀ ਪਰਸੈਂਟ ਸਾਖਾਂ ਹੈਗੀਆਂ ਨੇ। ਤੇ ਅਸੀਂ ਨਾ ਤਾਂ ਫੋੜ ਕਰਾ ਕੇ ਰਾਜੀ ਤੇ ਨਾ ਹੀ ਕੱਦ ਵਧਾ ਕੇ ਰਾਜੀ। ਹਿਸਾਬ ਜਿਹਦਾ ਸਾਨੂੰ ਕੱਦ ਚਾਹੀਦਾ ਤੁਹਾਡੇ ਸਾਹਮਣੇ, ਨਾ ਇਹ ਪੈਂਹਠ ਮਣ ਸੱਤਰ ਮਣ ਝੜੇ ਤਾਂ ਮੇਰਾ ਨਾਂ ਬਦਲ ਦਿਓ। ਬਾਕੀ ਜਿਹੜੀ spray ਆ ਉਹ ਮੈਂ ਤੁਹਾਨੂੰ ਦੱਸ ਦੇਣਾ। ਉਸ ਤੋਂ ਪਹਿਲਾਂ ਆਪਣੇ ਖੇਤ ਦੇ ਵਿੱਚ ਜਹਾ ਬਾਈ ਤੇ ਛਿੰਦਾ spray ਕਰਨ ਆਏ ਆ ਸਪੈਸ਼ਲ ਦੁਪਹਿਰੇ। ਮੈਂ ਫੋਨ ਕੀਤਾ, ਮੈਂ ਕਿਹਾ ਯਾਰ ਕਰ ਦਈਏ, ਕਿਉਂਕਿ ਅੱਜ ਕੱਲ੍ਹ ਗੋਭ ਦੀ ਸੁੰਡੀ ਦਾ ਚੱਕਰ ਵੱਧ ਜਾਂਦਾ ਹੁੰਦਾ। ਮੁੜ ਕੇ ਜਦੋਂ ਪੱਕਣ ਵੇਲੇ ਮੁੰਜਰਾਂ ਜਿਹੜੀਆਂ ਖਾਲੀ ਨਿਕਲਦੀਆਂ, ਉਹ ਗੋਭ ਦੀ ਸੁੰਡੀ ਕਾਰਨ ਨਿਕਲਦੀਆਂ। ਬਾਕੀ ਮਿੱਤਰੋ, ਕਿਹੜੀ ਕਿਹੜੀ spray ਆ, ਜਦੋਂ ਵੀ ਤੁਸੀਂ spray ਕਰਨੀ ਆ ਉਹਦੇ ਵਿੱਚ ਤੁਸੀਂ ਤੇਲੇ ਦੀ ਦਵਾਈ ਕਿਉਂ ਪਾਉਣੀ ਆ, ਇਹ ਵੀ ਮੈਂ ਤੁਹਾਨੂੰ ਦੱਸੂਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮਿੱਤਰੋ, ਇਹ ਆਣੇ ਆਪਣੇ ਪੱਕੇ ਸਾਥੀ ਬਾਈ ਜਹਾ ਜੀ, ਬਾਈ ਛਿੰਦਾ ਜੀ।
ਹੈਲੋ,
ਛਿੰਦਾ ਜੀ ਤਾਂ ਡਾਕੂ ਬਣਿਆ ਫਿਰਦਾ ਹੈ, ਕਿਵੇਂ ਚੋਰੀ ਚਾਰੀ ਕਰਨ ਆਇਆ ਭੈਣ ਜੋ ਤੂੰ ਮੂੰਹ ਤੇ ਬੰਨਿਆ ਦੱਸ।
ਹੈਲੋ, ਚੱਲ ਦਫਾ ਲੈ ਪਰੇ ਰੱਖ।
spray ਪੈਂਦੀ ਹੈ ਨਾ,
spray ਪੈਂਦੀ ਹੈ ਛਿੰਦੇ ਯਾਰ, ਤੁਹਾਡੇ ਅੰਦਰ ਨਹੀਂ ਜਾਂਦੀ ਮਾੜੀ ਮੋਟੀ spray? ਇੰਨੀਆਂ ਸਪਰੇਆਂ ਕਰਦੇ ਯਾਰ ਤੁਸੀਂ
ਬਹੁਤ ਚਲੀ ਜਾਂਦੀ ਬਾਈ, ਤਾਂ ਹੀ ਤਾਂ ਮੂੰਹ ਬੰਨਿਆ।
ਹਨਾ, ਜਾਂਦੀ ਹੋਊਗੀ ਜੇ ਯਾਰ ਹਨਾ।
ਬਹੁਤ ਜਾਂਦੀ ਆ ਬਾਈ, ਬਹੁਤ ਹੀ ਜ਼ਿਆਦਾ।
ਅੱਜ ਤੱਕ spray ਸਪਰੂ ਚੜੀ ਤਾਂ ਨਹੀਂ ਕੋਈ ਜ਼ਹਿਰੀਲੀ ਕੀਤੀ ਹੋਵੇ ਜਾਂ ਕੋਈ?
ਇਹ ਜਿੰਨਾ ਅਸੀਂ ਕੰਮ ਕਰਦੇ ਆ ਨਾ ਬਾਈ,
ਹਾਂ,
ਇੰਨਾ ਤੂੰ ਹਿਸਾਬ ਲਾ ਲਾ ਵੀ ਜਿੱਥੇ ਅਸੀਂ ਸੱਤਰ ਸਾਲ ਦੇ ਹੋ ਕੇ ਮਰਨਾ ਨਾ, ਉੱਥੇ ਵੀ ਸੱਠ ਸਾਲ ਦਸ ਸਾਲ ਪਹਿਲਾਂ ਮਰ ਜਾਂਗੇ।
ਅੱਛਾ, ਨਹੀਂ ਮਰਦੇ ਯਾਰ, ਮੈਨੂੰ ਲੱਗਦਾ ਕੰਮ ਕਰਨ ਨਾਲ ਉਮਰ ਵੱਧਦੀ ਆ।
ਮਰ ਜਾਂਗੇ? ਨਹੀਂ ਨਹੀਂ,
ਨਹੀਂ
ਹੈ
ਇਹ ਤੈਨੂੰ ਭੁਲੇਖਾ ਹੀ ਆ।
ਕਿ ਘਟਦੀ ਆ?
ਨਹੀਂ ਡਾਕਟਰ ਭੁਲੇਖਾ।
ਕਿ spray ਕਾਰਨ ਕਹਿੰਦੇ ਆ ਤੁਸੀਂ?
ਉਹ ਅਸੀਂ ਜਿੰਨਾ ਵਜਨ ਚੱਕਦੇ ਆ ਨਾ, ਅਸੀਂ ਸਾਰੀ ਦਿਹਾੜੀ ਭੁੰਡੀਆਂ ਚੱਕ ਕੇ ਤੁਰੇ ਫਿਰਦੇ ਰਹਿੰਦੇ।
ਕਿੰਨੀਆਂ ਡਰਮੀਆਂ ਕਰਦੇ ਨੇ ਦਿਨ ਚ?
ਡਰਮੀਆਂ ਸਾਰੀ ਦਿਹਾੜੀ 'ਚ ਬਹੁਤ ਕਰਦੇ ਆ, ਚਾਲੀ ਚਾਲੀ ਪੰਜਾਹ ਪੰਜਾਹ ਭੁੰਡੀਆਂ ਕਰ ਦਿੰਦੇ ਇੱਕ ਜਣਾ।
ਚਾਲੀ ਚਾਲੀ ਪੰਜਾਹ ਪੰਜਾਹ, ਯਾਨੀ ਕਿ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦਿਹਾੜੀ ਬਣਦੀ ਆ। ਚਲੋ ਹਨਾ, ਖਰਚਾ ਕੱਢ ਕੇ ਕੋਈ ਪੀਣ ਖਾਣ ਦਾ ਕੋਈ ਸ਼ੌਂਕ?
ਬਾਰਾਂ ਬਾਰਾਂ।
ਨਹੀਂ ਨਹੀਂ ਆ ਹੋ ਜਾਣ ਲੱਗਦਾ।
ਨਾ ਨਾ, ਆਪਾਂ ਨੂੰ ਤਾਂ ਕੋਈ ਨਹੀਂ।
ਤੂੰ ਵੀ ਨਹੀਂ ਪੀਂਦਾ ਛਿੰਦੇ?
ਨਹੀਂ ਨਹੀਂ
ਕਿਉਂ ਜਾਹੇ ਬਾਈ?
ਨਾ ਨਾ, ਆਪਾਂ ਤਾਂ ਜਮਾਂ ਸੁੱਕੇ ਇੰਜਣ ਆ ਭਰਾਵਾ, ਕੋਈ ਖਰਚਾ ਨਹੀਂ ਆਪਣਾ।
ਜਮਾਂ ਹੀ ਨਹੀਂ ਛਿੰਦੇ, ਕਦੇ ਕਦਾਈ ਵੀ ਨਹੀਂ, ਜਮਾਂ ਹੀ ਨਹੀਂ ਪੀਂਦੇ।
ਨਹੀਂ ਨਹੀਂ ਨਹੀਂ।
ਕਿਆ ਕਿ ਨਹੀਂ,
ਲੈ ਵੀ ਮਿੱਤਰੋ, ਮੁੰਡੇ ਬੜੇ ਸਿਆਣੇ ਨੇ, ਮਿਹਨਤ ਕਰਦੇ ਨੇ,
ਇੱਕ ਰੁਪਈਏ ਦਾ ਵੀ ਖਰਚਾ ਨਹੀਂ, ਇੱਕ ਰੁਪਈਏ ਦਾ ਵੀ।
ਕਬੀਲਦਾਰੀਆਂ 'ਚ ਦਬੇ ਹੋਏ ਨੇ।
ਹਾਂ, ਤੇ
ਹਾਂਜੀ
ਹੁਣ ਤੂੰ ਹਿਸਾਬ ਲਾ ਲਾ ਵੀ ਇਹ ਮੰਨ ਕੇ ਚੱਲ ਪੱਚੀ ਕਿਲੋ ਦਾ ਇਹਦੇ ਚ ਪਾਣੀ ਪੈ ਗਿਆ ਤੇ ਕੋਈ ਪੰਜ ਦਸ ਕਿਲੋ ਇਹਦਾ ਵਜਣ ਆ।
ਹਾਂ, ਵਜਨ ਜ਼ਿਆਦਾ ਹੀ ਹੋਊਗਾ।
ਹੈਂ, ਚੱਲ ਦਸ ਕਿਲੋ ਹੀ ਲਾ ਲਾ ਤੇ ਪੱਚੀ ਉਹ ਲਾ ਲਾ,
ਜ਼ਿਆਦੇ ਹੋਊ, ਦਸ ਕਿਲੋ ਦੀ ਤਾਂ ਹੋਊਗੀ।
ਪੈਂਤੀ ਕਿਲੋ ਵਜਨ ਚੱਕ ਕੇ ਕਮਲਿਆਂ ਵਾਂਗੂ
ਪੈਂਤੀ ਕਿਲੋ ਵਜਣ ਆ ਤੇ ਖੋਬਾ ਵਾਹਨ ਦਾ ਲਾ ਲਾ।
ਖੋਬਾ ਵਾਂਦ। ਹਜੇ ਮੈਂ ਪਾਣੀ ਸੁਕਾਇਆ
ਹਜੇ ਤੇਰੇ ਪਾਣੀ ਸੁਕਾਇਆ।
ਹਜੇ ਤੂੰ ਪਾਣੀ ਸੁਕਾਇਆ।
ਤੇ ਕਈਆਂ ਦੇ ਪਾਣੀ ਖੜਾ ਹੀ ਹੁੰਦਾ।
ਹਾਂ,
ਆਪਣੇ ਸਕੀਮ ਵਧੀਆ ਨਾ ਆਪਣੇ, ਜਦੋਂ ਪਿਛਲੀ ਵਾਰੀ ਵੀ ਕਰਨਾ ਇਸ ਪਾਣੀ ਸੁੱਕਾ ਸੀ।
ਨਹੀਂ, ਬਹੁਤ ਵਧੀਆ ਯਾਰ। ਮੈਂ ਤਾਂ ਇਹਨੂੰ ਅੱਗੇ ਆਖਿਆ ਨਾ, ਮੈਂ ਉਹਦੀ ਦਾ ਉਹਦਾ ਕਰ ਦਈਏ ਆਪਾਂ।
ਬਹੁਤ ਵਧੀਆ।
ਹੁਣ ਤਾਂ ਪਾਣੀ ਸੁਕਾਇਆ, ਮੈਂ ਕਿਹਾ ਕਦੇ ਤੇ ਮੇਰੇ ਪੀੜ ਉਹਦੇ- ਉਹਦੇ ਵਾਹ ਚੋਂ ਨਿਕਲੀ ਸੀਗੀ।
ਹਾਂ ਆਹੋ, ਵੀ ਖੋਬਾ ਵਾਲਾ ਹੀ ਹੈ।
ਹਾਂ, ਮੈਂ ਕਿਹਾ ਖੋਬੇ ਚੋਂ ਪੀੜ ਨਿਕਲੀ ਸੀ ਤੇ ਮੈਂ ਕਿਹਾ ਅੱਜ ਉਹਦੇ ਥਾਂ ਉਹਦੇ ਸੁੱਕਾ ਆਪਣੇ।
ਵੈਸੇ ਵੀ ਜੇ spray ਸੁੱਕੇ 'ਚ ਹੋ ਜੇ ਤਾਂ ਕੋਈ ਮਾੜੀ ਦਾ ਨਹੀਂ,
ਯਾਰ spray ਨੇ ਤਾਂ ਪੱਤਿਆਂ ਤੇ ਪੈਣਾ, ਠੀਕ ਹੈ ਕਿ ਨਹੀਂ?
ਪੱਤਿਆਂ ਦੇ ਪੈਣਾ।
spray ਨੇ ਕਿਹੜਾ ਥੱਲੇ ਡਿੱਗਣਾ ਜਾ ਕੇ, ਉਹਦੇ ਨੂੰ ਪਾਣੀ ਨਾਲ ਕੋਈ ਅਰ- ਫਰਕ ਨਹੀਂ ਪੈਂਦਾ।
ਬਿਲਕੁਲ ਬਿਲ ਸਹੀ ਗੱਲ, ਸਹੀ ਗੱਲ ਆ। ਹੁਣ ਕਿੰਨੀਆਂ ਡਰਮੀਆਂ ਹੋ ਗਈਆਂ ਆਪਣੀਆਂ?
ਇਹ ਪੰਜਵਾਂ ਕਿਹੜਾ ਹੋ ਗਿਆ
ਪੰਜਵਾਂ ਗੇੜਾ ਹੋ ਗਿਆ, ਦਸ ਹੋ ਜਾਣੀਆਂ ਹਨਾ।
ਆਂਦਾ ਹਣੀ ਸਹੀ ਆਊਗਾ ਬਸ ਯਾਰ ਆਪਣਾ। ਇੱਧਰ ਵੱਧ ਪੈ ਗਈ ਇੱਕ ਉਹ ਜੀ ਤੇ ਇੱਕ ਉਧਰ ਉਧਰ ਥਾਂ ਥੋੜਾ,
ਹੂੰ ਚੱਲ ਕੋਈ ਨਹੀਂ, ਬਾਕੀ ਪਾਸੇ
ਉਮਰ ਫਿਰ ਡਾਕਟਰ ਐਂ ਹੀ ਘਟ ਜਾਂਦੀ ਨਾ,
ਪਰਲੇ ਪਾਸੇ ਥਾਂ ਥੋੜਾ।
ਬਾਕੀ ਯਾਰ ਥੋੜਾ ਚੜਾ ਚੜਾ ਕੇ ਮਾਰ
ਇੰਨਾ ਹੋ ਜਾਣਾ।
ਮੈਂ ਨਾ ਯਾਰ
ਦਾਂਗੇ ਵੀ ਉਧਰੋਂ ਬਿਮਾਰੀ ਵੀ ਨਾ ਆਪਣੇ ਇੰਨੀ ਆਵੇ।
ਹੂੰ, ਉਧਰ
ਗੁਆਂਢੀ ਦੇ ਵਿੱਚ ਚੜਾ ਚੜਾ spray ਮਾਰਨੀ ਆ, ਉਧਰੋਂ ਬਿਮਾਰੀ ਨਾ ਆ ਜੇ ਆਪਣੇ ਨਹੀਂ।
ਵੀ ਸਾਰੀ ਸਾਬੀ ਦੇ ਵਾਰ ਦਾਂਗੇ।
ਆ ਕੋਈ ਨਹੀਂ, ਤੂੰ ਟੈਨਸ਼ਨ ਨਾਲ ਸਾਬੇਗੇ।
ਉਹ ਬਿਮਾਰੀਆਂ ਦਾ ਯਾਰ ਆਪਾਂ ਲੋਕਾਂ ਦੀਆਂ ਵੀ ਭਜਾ ਦੇਣੀਆਂ ਡਾਕਟਰ,
ਹਾਂ,
ਓਏ ਮੋਟਰ ਤਾਂ ਨਹੀਂ ਛੱਡਣ ਲੱਗਿਆ ਓਏ?
ਟੈਨਸ਼ਨ ਕਾਹਦੀ ਲੈਣਾ? ਹਾਂ
ਤਾਂ ਮਿੱਤਰੋ ਜਿਹੜੀ spray ਆਪਾਂ ਕਰਨ ਜਾ ਰਹੇ ਹਾਂ, ਇੱਕ ਤਾਂ ਕਰ ਰਿਹਾ ਜੀ ਟੈਬੋਕੋਨਾਜ਼ੋਲ ਅਠੱਤਰ ਪੁਆਇੰਟ ਉਨਤਾਲੀ ਪਰਸੈਂਟ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਸਸਤਾ ਜਿਹਾ ਲੈ ਲਓ ਜੇ ਮਿਲਦਾ ਤਾਂ, ਜਿਹੜੀ ਮਰਜ਼ੀ ਕੰਪਨੀ ਦਾ ਚੰਗਾ ਹੀ ਹੁੰਦਾ ਫੰਗੀਸਾਈਡ। ਇਹ ਕਰੋ ਇੱਕ ਇੱਕ ਕਰੋ ਬਾਈ ਜੀ, ਆਹ ਆਪਾਂ ਲਿਆਂਦੀ ਆ ਕੋਰਾਜਨ ਵੀ ਆਪਾਂ ਪਾਈ ਤਾਂ ਵੈਸੇ ਜੈਨਰਿਕ ਕੰਪਨੀ ਦੀ ਆ, ਪਿਛਲੀ ਵਾਰੀ ਵੀ ਪਾਈ ਸੀ, ਰਿਜ਼ਲਟ ਚੰਗਾ ਨਿਕਲਿਆ, ਕੋਈ ਐਡੀ ਗੱਲ ਨਹੀਂ। ਤੇ ਆਹ ਪਾਇਆ ਜੀ ਆਪਾਂ ਇੱਕ ਟਾਰਾ ਥਾਈਮੋਥੋਕਸੈਮ ਪੱਚੀ ਪਰਸੈਂਟ ਵੀ ਵੀ ਜੀ, ਇਹ ਪਾਈ ਜੀ ਤੇਲੇ ਤੋਂ। ਤੇ ਇੱਕ ਗੱਲ ਮੈਂ ਕਹਿ ਦਿਆਂ ਵੀ ਹਰ ਇੱਕ spray ਦੇ ਵਿੱਚ ਆਹ ਜ਼ਰੂਰ ਪਾਓ ਤੇਲੇ ਵਾਲੀ, ਕਿਉਂਕਿ ਮੁੱਛਲ ਦੇ ਵਿੱਚ ਜਦੋਂ ਵੀ ਪਿਆ ਚੇਪਾ ਪਹਿਲਾਂ ਪਊ, ਫੰਗਸ ਬਾਅਦ ਚ ਪਊ। ਇਸ ਕਰਕੇ ਜਦੋਂ ਵੀ ਤੁਸੀਂ spray ਕਰਨੀ ਆ, ਵੱਧ ਤੋਂ ਵੱਧ ਦੋ ਸਪਰੇਆਂ ਮੈਂ ਹੋਰ ਕਰੂੰਗਾ। ਹਾਂਜੀ, ਇੱਕ ਅੱਜ ਕਰਤੀ, ਇੱਕ ਅੱਜ ਤੋਂ ਘੱਟੋ ਘੱਟ ਪੱਚੀ ਦਿਨਾਂ ਬਾਅਦ ਕਰੂੰਗਾ, ਇੱਕ ਨਸਾਰੇ ਤੋਂ ਪਹਿਲਾਂ ਤੇ ਇੱਕ ਫੰਗੀਸਾਈਡ ਨਸਾਰੇ ਤੋਂ ਬਾਅਦ ਜਦੋਂ ਨਿਸਰ ਗਈ। ਬਸ ਤਿੰਨ ਸਪਰੇਆਂ ਕਰਨੀਆਂ, ਜ਼ਿਆਦਾ ਖਰਚਾ ਨਹੀਂ ਆਉਂਦਾ। ਵੱਧ ਤੋਂ ਵੱਧ ਮੈਨੂੰ ਲੱਗਦਾ ਵੀ ਕਿੱਲੇ ਮਗਰ ਤਿੰਨ ਕੁ ਹਜ਼ਾਰ ਦਾ ਫਰਕ ਪਊਗਾ, ਜਿੱਥੇ ਬਾਰਾਂ ਹਜ਼ਾਰ ਘੱਟ ਆਉਂਦਾ ਉੱਥੇ ਬਾਰਾਂ ਹਜ਼ਾਰ ਵੱਧ ਆ ਜਾਊਗਾ। ਤੇ ਆਹ ਹਿਸਾਬ ਕਿਤਾਬ ਆ ਜੀ, ਕੱਦ ਦਾ ਵੇਖ ਲਓ ਤੁਸੀਂ, ਕਿਤੋਂ ਵਿਰਲੀ ਨਹੀਂ, ਪੂਰੀ ਫਸਟ ਕਲਾਸ ਹੈਗੀ ਆ। ਛੰਦੇ ਮਾੜੀ ਲੱਗੀ ਕਿਤੇ ਤੈਨੂੰ ਦਸ ਬਾਸਮਤੀ?
ਬਾਈ, ਜਿਹੜਾ ਪਾਣੀ ਲਾਊ ਨਾ ਸੁਕਾ ਸੁਕਾ ਕੇ, ਉਹਦੀ ਬਾਸਮਤੀ ਨਹੀਂ ਰਹਿੰਦੀ ਮਾੜੀ ਮੁੱਛਲ,
ਹਾਂ ਹਾਂ, ਨਾ ਫੰਗਸ ਪਵੇ ਉਹਨੂੰ।
ਫੰਗਸ ਆਉਂਦੀ ਨਹੀਂ।
ਹਾਂ, ਆਪਣੇ ਕਿਤੇ ਫੰਗਸ ਦਿਸੀ ਤੈਨੂੰ?
ਫੰਗਸ ਦਾ ਹਾਂ, ਫੰਗਸ ਨਹੀਂ ਹੈਗੀ, ਫੰਗਸ ਨਹੀਂ ਆਉਂਦੀ ਜਿੰਨਾ ਚਿਰ ਅਗਲਾ spray ਕਰੂਗਾ ਫੰਗਸ ਦੀ।
ਕਿਤੇ ਦੌਗੀਆਂ ਦਿਸੀਆਂ ਤੈਨੂੰ? ਹਾਂ,
ਪਹਿਲਾਂ ਪਾਣੀ ਸੁਕਾ ਕੇ ਇਹਨੂੰ ਫੰਗਸ ਥੱਲੋਂ ਹੀ ਪੈਣੀ ਹੈ, ਕੋਈ ਉੱਤੋਂ ਥੋੜੀ ਆਉਂਦੀ ਆ,
ਥੱਲੇ ਉੱਤੋਂ ਥੋੜੂ ਆਉਣੀ, ਸਹੀ ਗੱਲ, ਜੜ੍ਹਾਂ ਜੋ ਪੈਣੀ ਹੈ।
ਜੜ੍ਹਾਂ ਚੋਂ ਪੈਣੀ ਆ।
ਹਾਂ, ਤੇ ਆਹ ਵੇਖ ਲਓ ਮਿੱਤਰੋ, ਜਮਾਂ ਪਾਣੀ ਨਹੀਂ ਆ, ਮੋਟਰ ਛੱਡੀ ਸੀ ਤਾਂ ਕਰਕੇ ਇੱਥੇ ਪਾਣੀ ਆ ਗਿਆ। ਵੇਖੋ ਪੂਰਾ ਜੜ੍ਹਾਂ ਵੇਖੋ, ਬਿਲਕੁਲ ਸਾਫ਼ ਸੁਥਰੀਆਂ ਜੜ੍ਹਾਂ ਨੇ, ਸਾਫ਼ ਸੁਥਰੀਆਂ। ਤੇ ਇਸ ਕਰਕੇ ਮਿੱਤਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀ spray ਕੀਤੀ ਉਹ ਮੈਂ ਤੁਹਾਨੂੰ ਦੱਸ ਦਿੱਤੀ, ਕਰਨੀ ਤੁਸੀਂ ਆਪਦੀ ਮਰਜ਼ੀ ਆ, ਮੇਰੇ ਮਗਰ ਲੱਗਣਾ ਨਹੀਂ, ਪਰ ਆਪਾਂ ਆਹ ਹਿਸਾਬ ਕਿਤਾਬ ਲਾਇਆ ਯਾਰ ਕਿ ਖਰਚਾ ਬਹੁਤ ਘੱਟ ਤੇ ਮੁੰਡਿਆਂ ਦੀ ਮਿਹਨਤ ਨੂੰ ਸਲਾਮ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮਿੱਤਰੋ।